ਸਤਿ ਸ਼੍ਰੀ ਅਕਾਲ। ਹਾਂ, Charanjit Kaur, ਮੇਰਾ ਪਿੰਡ ਛਾਪਾ, ਬਰਨਾਲਾ ਜ਼ਿਲ੍ਹਾ 'ਚ ਨਾ। ਮੇਰੀ ਨਾ ਥੋੜ੍ਹੀ ਜਿਹੀ ਲੱਤ ਨੂੰ ਮੱਥਾ ਟੇਕਣ ਲੱਗੀ ਗੁਰੂ ਘਰ ਜਾ ਕੇ, ਉੱਥੇ ਮੇਰਾ ਵਜਨ ਆ ਕੇ ਲੱਤ ਤੇੜ ਆ ਗਈ। ਸਾਹਮਣੇ ਵਾਲੀਆਂ ਕੁੜੀਆਂ ਨੇ ਚੱਕ ਲਿਆ, ਘਰੇ ਆ ਗਏ। ਚੱਲ ਦੋ ਵਾਰ ਮੈਂ ਮਹਿਲ ਕਲਾਂ ਤੋਂ ਆਪਣੇ ਕੱਚਾ ਜਿਹੜਾ ਕਰ ਦਿੰਦੇ ਪਲਾਸਟਰ ਕਰਵਾਇਆ ਤੇ ਉਦੋਂ ਬਾਅਦ ਠੀਕ ਨਹੀਂ ਆਈ। ਤੇ ਵੀ ਉਹ ਕਹਿੰਦਾ ਮਾਤਾ ਤੇੜ ਆਈ ਵੀ ਆ, ਜਦੋਂ ਮਰਜ਼ੀ ਆ ਗੋਡਾ ਪਊ ਤੁਹਾਡਾ।
ਤੇ ਫਿਰ ਅਸੀਂ ਇਹ ਕਢਾਇਆ ਤੇ ਉਹ ਕਹਿੰਦੇ ਹਾਂ ਹੈਗੇ ਨੇ ਵੀ ਬਹੁਤ ਵਧੀਆ। ਧੰਨਵਾਦ ਸਾਰੀ ਟੀਮ ਦਾ ਤੇ ਡਾਕਟਰ ਸਾਹਿਬਾਂ ਦਾ, ਮੈਨੂੰ ਬਹੁਤ ਪਿਆਰ ਦਿੱਤਾ, ਬਹੁਤ ਮੇਰੀ ਸੇਵਾ ਕੀਤੀ ਆ। ਤੇ ਹੁਣ ਮੈਂ ਆਪਣਾ ਤੁਰ ਵੀ ਸਕਦੀ ਹਾਂ, ਇਹੋ ਜਿਹੀ ਕੋਈ ਮੈਨੂੰ ਦਿੱਕਤ ਨਹੀਂ ਹੈਗੀ। ਤਿੰਨ ਵਾਰ ਵੀ ਵਗ ਜਾਂ ਚਾਰ ਵਾਰ, ਮੇਰਾ ਮਨ ਹੀ ਕਰੂ ਵੀ ਮੈਂ ਮੰਜੇ ਤੇ ਪਵਾਂ ਹੀ ਨਾ, ਵੀ ਮੈਂ ਤੁਰੀ ਫਿਰੀ ਜਾਵਾਂ ਇੱਧਰ ਨੂੰ। ਹਾਂ, ਜਿਨ੍ਹਾਂ ਨੂੰ ਜੀ ਗੋਡੇ ਦੀ ਤਕਲੀਫ ਆ, ਉਹ ਸਾਡੇ ਨਾਲ ਵੀ ਗੱਲ ਕਰ ਸਕਦੇ ਨੇ, ਅਸੀਂ ਡਾਕਟਰ ਸਾਹਿਬ ਨਾਲ ਤੁਹਾਡੀ ਗੱਲ ਕਰਾ ਸਕਦੇ ਹਾਂ। ਇੰਨਾ ਇਲਾਜ ਤੇ ਇੰਨਾ ਵਧੀਆ ਸਫਾਈਦਾਰ ਕੰਮ ਤੇ ਸਾਰੀ ਟੀਮ ਦਾ ਤੇ ਸਾਰੇ ਡਾਕਟਰ ਸਾਹਿਬਾਂ ਦਾ ਮੈਂ ਧੰਨਵਾਦ ਮੰਗਦੇ ਹਾਂ ਉਹਨਾਂ ਨੂੰ।